ਐਸੇ ਐਸੇ ਖਿੱਚਵੇਂ ਸੀਨ ਨੇ ਫਿਲਮ ਦੇ ਵਿੱਚ ਵੀ ਹਰ ਇੱਕ ਬੰਦੇ ਨੂੰ ਰੋਣ ਤੇ ਮਜਬੂਰ ਕਰਦਾ ਹਨਾ। ਸਿਨੇਮੇ ਜਗਤ ਵਿੱਚ ਇਹ ਦੂਜੀ ਵਾਰ ਹੋਇਆ ਵੀ ਕੋਈ ਆਪਣੀਆਂ ਕੁਰਸੀਆਂ ਛੱਡ ਕੇ ਫਿਲਮ ਦੇ ਵਿੱਚ ਖੜਾ ਹੋ ਰਿਹਾ ਤੇ ਐਡੇ ਸਤਿਕਾਰ ਨਾਲ ਐਡੀਆਂ ਮਾਣਯੋਗ ਸ਼ਖਸੀਅਤਾਂ ਭਾਵੁਕ ਹੋਈਆਂ ਨੇ।
ਪਰ ਸੱਚ ਦੱਸਿਓ, ਅੰਦਰ ਕੋਈ ਇਹੋ ਜਿਹਾ ਅਹਿਸਾਸ ਸੀ ਜਿਹੜਾ ਦਿਲ ਨੂੰ ਇੰਨਾ ਛੂ ਗਿਆ ਕਿ ਤੁਸੀਂ ਵੀ ਖੁਦ ਨੂੰ?
ਬ੍ਰੇਕ ਤੋਂ ਬਾਅਦ ਤਾਂ ਰੋਂਦੇ ਹੀ ਰਹੇ ਆ। ਇੰਨਾ ਮਤਲਬ ਭਾਵੁਕ ਸੀਨ, ਮਾਂ-ਬਾਪ ਦੀ ਕਦਰ ਕਿਵੇਂ ਕਰਨੀ ਆ ਤੇ ਮਤਲਬ ਤੁਸੀਂ ਇੱਕ ਬੱਚਾ ਕਿੱਦਾਂ ਆਪਣੇ ਮਾਂ-ਬਾਪ ਰੋਕਦੇ ਆ ਤੇ ਉਹ ਫਿਰ ਬਾਹਰ ਜਾਂਦਾ, ਉਹ ਤਾਂ ਮੈਂ ਕਹਿੰਦਾ ਐਸਾ ਖਿੱਚਵਾਂ ਸੀਨ ਸੀਗਾ ਵੀ ਮਤਲਬ ਸਾਹ ਵੀ ਰੁਕ ਗਏ ਸੀਗੇ ਹਨਾ। ਆਪਣੇ ਪਰਿਵਾਰਾਂ ਨੂੰ, ਆਪਣੀਆਂ ਫੈਮਲੀਆਂ ਨੂੰ ਇਹ ਫਿਲਮ ਦਿਖਾਓ ਤਾਂ ਜੋ ਇਹ ਡਾਇਰੈਕਟਰ ਨੇ, ਜਿਹੜੇ ਵੀਰ ਨੇ, ਅੱਗੇ ਤੋਂ ਵੱਧ ਤੋਂ ਵੱਧ ਮਿਹਨਤ ਕਰਨ ਤੇ ਇਦਾਂ ਦਾ ਸਿਨੇਮਾ ਸਾਡੇ ਪੰਜਾਬੀਆਂ ਨੂੰ ਦੇਣ।
ਸੋ ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਅਰਦਾਸ ਦੀ ਗੱਲ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਪੰਜਾਬੀ ਸਿਨੇਮਾ ਵੱਲੋਂ ਬੜਾ ਖੂਬਸੂਰਤ ਉਪਰਾਲਾ ਕੀਤਾ ਗਿਆ। ਅਸੀਂ ਸਾਰੇ ਕੁਝ ਨਾ ਕੁਝ ਅਹਿਸਾਸ ਲੈ ਕੇ ਬਾਹਰ ਆਏ ਆ, ਤੁਸੀਂ ਕੀ ਕਹਿਣਾ ਚਾਹੋਗੇ?
ਭੈਣੇ, ਕੋਈ ਲਫ਼ਜ਼ ਹੈ ਹੀ ਨਹੀਂ ਗਰੇਵਾਲ ਸਾਹਿਬ ਵਾਸਤੇ ਹਨਾ, ਉਹਨਾਂ ਦੀ ਸਾਰੀ ਟੀਮ ਵਾਸਤੇ। ਤੁਸੀਂ ਦੇਖੋ ਵੀ ਐਸੇ ਐਸੇ ਖਿੱਚਵੇਂ ਸੀਨ ਨੇ ਫਿਲਮ ਦੇ ਵਿੱਚ ਵੀ ਹਰ ਇੱਕ ਬੰਦੇ ਨੂੰ ਰੋਣ ਤੇ ਮਜਬੂਰ ਕਰਦਾ ਹਨਾ। ਤੇ ਸਿਨੇਮੇ ਜਗਤ ਵਿੱਚ ਇਹ ਦੂਜੀ ਵਾਰ ਹੋਇਆ ਵੀ ਕੋਈ ਆਪਣੀਆਂ ਕੁਰਸੀਆਂ ਛੱਡ ਕੇ ਫਿਲਮ ਦੇ ਵਿੱਚ ਖੜਾ ਹੋ ਰਿਹਾ ਤੇ ਐਡੇ ਸਤਿਕਾਰ ਨਾਲ ਐਡੀਆਂ ਮਾਣਯੋਗ ਸ਼ਖਸੀਅਤਾਂ ਭਾਵੁਕ ਹੋਈਆਂ ਨੇ ਤੇ ਬਹੁਤ ਵੱਡਾ ਮੈਸੇਜ। ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਆਪਣੇ ਪਰਿਵਾਰਾਂ ਨੂੰ, ਆਪਣੀਆਂ ਫੈਮਲੀਆਂ ਨੂੰ ਇਹ ਫਿਲਮ ਦਿਖਾਓ ਤਾਂ ਜੋ ਇਹ ਡਾਇਰੈਕਟਰ ਨੇ, ਜਿਹੜੇ ਵੀਰ ਨੇ, ਅੱਗੇ ਤੋਂ ਵੱਧ ਤੋਂ ਵੱਧ ਮਿਹਨਤ ਕਰਨ ਤੇ ਇਦਾਂ ਦਾ ਸਿਨੇਮਾ ਸਾਡੇ ਪੰਜਾਬੀਆਂ ਨੂੰ ਦੇਣ।
ਤੁਸੀਂ ਬਹੁਤ ਪਾਠ ਕਰਦੇ ਹੋ, ਰੱਬ ਨੂੰ ਬੜੇ ਨਜ਼ਦੀਕੀ ਤੋਂ ਮਹਿਸੂਸ ਕਰਦੇ ਹੋ। ਤੁਸੀਂ ਖੁਸ਼ਕਿਸਮਤ ਹੋ ਕਿ ਤੁਹਾਨੂੰ ਉਹ ਸਮਾਂ ਮਿਲਦਾ ਹੈ ਨਾ, ਕਿਉਂਕਿ ਅਸੀਂ ਲੋਕ ਅੱਜ ਕੱਲ੍ਹ ਇਹੀ ਕਹਿੰਦੇ ਕਿ ਸਮੇਂ ਦੀ ਘਾਟ ਹੈ, ਕਿਤੇ ਨਾ ਕਿਤੇ ਸਮੇਂ ਦੀ ਘਾਟ ਹੈ, ਪਰ ਤੁਹਾਨੂੰ ਉਹ ਮੌਕਾ ਮਿਲਦਾ, ਤੁਸੀਂ ਖੁਸ਼ਕਿਸਮਤ ਹੋ। ਪਰ ਸੱਚ ਦੱਸਿਓ, ਅੰਦਰ ਕੋਈ ਇਹੋ ਜਿਹਾ ਅਹਿਸਾਸ ਸੀ ਜਿਹੜਾ ਦਿਲ ਨੂੰ ਇੰਨਾ ਛੂ ਗਿਆ ਕਿ ਤੁਸੀਂ ਵੀ ਖੁਦ ਨੂੰ ਮਤਲਬ ਹੌਕਾ ਭਰੇ ਬਿਨਾਂ ਰਹਿ ਨਹੀਂ ਪਾਏ ਜਾਂ ਹੰਝੂ ਰੋਕ ਨਹੀਂ ਸਕੇ?
ਤੁਸੀਂ ਦੇਖੋ, ਅੱਧ ਤੋਂ ਬਾਅਦ ਜਦੋਂ ਬ੍ਰੇਕ ਲੱਗੀ ਆ, ਬ੍ਰੇਕ ਤੋਂ ਬਾਅਦ ਤਾਂ ਰੋਂਦੇ ਹੀ ਰਹੇ ਆ। ਇੰਨਾ ਮਤਲਬ ਭਾਵੁਕ ਸੀਨ, ਮਾਂ-ਬਾਪ ਦੀ ਕਦਰ ਕਿਵੇਂ ਕਰਨੀ ਆ ਤੇ ਮਤਲਬ ਤੁਸੀਂ ਇੱਕ ਬੱਚਾ ਕਿੱਦਾਂ ਆਪਣੇ ਮਾਂ-ਬਾਪ ਰੋਕਦੇ ਆ ਤੇ ਉਹ ਫਿਰ ਬਾਹਰ ਜਾਂਦਾ, ਉਹ ਤਾਂ ਮੈਂ ਕਹਿੰਦਾ ਐਸਾ ਖਿੱਚਵਾਂ ਸੀਨ ਸੀਗਾ ਵੀ ਮਤਲਬ ਸਾਹ ਵੀ ਰੁਕ ਗਏ ਸੀਗੇ ਹਨਾ। ਐਸਾ ਜ਼ਬਰਦਸਤ ਭਾਜੀ ਨੇ ਮਾਹੌਲ ਬੰਨਿਆ। ਕੀ ਇਹਨਾਂ ਇਹ ਮਤਲਬ ਇਹਨਾਂ ਵਾਸਤੇ ਕੀ ਮੈਂ ਸ਼ਬਦ ਬੋਲਾਂ। ਗੁਰੂ ਸਾਹਿਬ ਅੱਗੇ ਕਲਗੀਧਰ ਸੱਚੇ ਪਾਤਸ਼ਾਹ ਦੇ ਦਰ ਦੇ ਇਹਨਾਂ ਨੇ ਸਾਰੀ ਸੰਗਤ ਨੂੰ ਦਰਸ਼ਨ ਕਰਾਇਆ ਤਾਂ ਦੁਆਵਾਂ ਹੀ ਨੇ ਮੇਰੀਆਂ ਤਾਂ ਬਸ।
ਬਹੁਤ ਧੰਨਵਾਦ ਬਾਈ ਜੀ, ਬਹੁਤ।
ਧੰਨਵਾਦ ਭੈਣੇ।